CAPÊ! ਸਵਾਗਤ ਜੀ ਬੰਦੀ ਨੇ ਸ੍ਰੀਮ ਗੁਰ ਅਨੰਦ ਦੇਵ ਜੀ ਦੇ ਉੱਤੇ ਉਹ ਵੀ ਨਾਰੇ ਬਾਜੀ ਕਰ ਰਹੇ ਸੀ ਤੁਹਾਨੂੰ ਵੀ ਨਾਰੇ ਬਾਜੀ ਕਰਨੀ ਸੀ ਕਿ ਮਾਮਲਾ ਹੈ ਕੋਈ ਮਾਮਲਾ ਹੀ ਨਹੀਂ ਉਹ ਕਹਿਣਾ ਕੀ ਚਾਹੁੰਦੇ ਨੇ ਸਾੰਦਾ ਹੀ ਨਹੀਂ ਪਤਾ ਫਿਰ ਦੂਜੀ ਗੱਲ ਹੋਰ ਹੈ ਇਹ ਉੱਥੇ ਆਏ ਨੇ ਇਕੱਠੇ ਹੋ ਗਏ ਚੌਧਰੀ ਤੇ ਮੈਂ ਕਿਤੇ ਪਾਕਿਸਤਾਨ ਚੋਂ ਆਇਆ ਮੈਂ ਲਹਿਰੇ ਤੋਂ ਆਇਆ ਆਜਾ ਮੇਰੇ ਕੋਲੇ ਉੱਥੇ ਗੱਲ ਕਰ ਲੈਣਾ ਇਹ ਸਿਰਫ ਤੇ ਸਿਰਫ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ ਆ ਸਾਰੇ ਲੋਕ ਖੜੇ ਨੇ ਪਿੰਡ ਦੇ ਇਹਨਾਂ ਪਿੰਡ ਦੇ ਨੇ ਉਰੇ ਕਿਹਾ ਦੀ ਵੀ ਖਬਰਦਾਰ ਜੇ ਇੱਥੇ ਗੱਲ ਕੀਤੀ ਆਂਦੇ ਕਿੱਥੋਂ ਨੇ ਮੈਂ ਤਾਂ ਇਹ ਨਹੀਂ ਪਤਾ ਇੱਥੇ ਪਿੰਡ ਦੇ ਤਾਂ ਤਿੰਨ ਬੰਦੇ ਸੀ ਉਹਨਾਂ ਦੇ ਵਿੱਚ ਬਲਰੇ ਪਿੰਡ ਦੇ ਵਿੱਚ ਆਏ ਲੋਕਾਂ ਨੇ ਭੁਜਾਏ ਵੀ ਇੱਥੇ ਤੇ ਸਰਕਾਰ ਸਾਨੂੰ ਕੁਝ ਦੇਣ ਆ ਰਹੀ ਐ ਮੰਤਰੀ ਕੁਝ ਕਰ ਨਾ ਰਿਹਾ ਤੇ ਤੁਸੀਂ ਆਪਦੀ ਚੌਧਰਬਾੜੀ ਕਰਦੇ ਹੋ ਇਹ ਕੋਈ ਕਿਸਾਨਾਂ ਦੇ ਹਤਾਇਸ਼ੀ ਨਹੀਂ ਇਹ ਕਿਸਾਨਾਂ ਦੇ ਦੁਸ਼ਮਣ ਨੇ ਜੇ ਕਿਸਾਨਾਂ ਦੇ ਹਤਾਇਸ਼ੀ ਹੁੰਦੇ ਆ ਜਦੋਂ ਪਿਛਲੇ 20 ਦਿਨਾਂ ਤੋਂ ਪਹਿਲਾਂ ਸਾਡੇ ਪਾਣੀਆਂ ਤੇ ਹਰਿਆਣਾ ਸਰਕਾਰ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਡਾਕਾ ਮਾਰਨ ਜਾ ਰਹੀ ਸੀ ਜਦੋਂ ਕਿੱਥੇ ਗਏ ਸੀ ਇਹ ਉਦੋਂ ਤਾਂ ਆ ਕੇ ਨਹੀਂ ਖੜੇ ਉਦੋਂ ਕਹਿੰਦੇ ਵੀ ਕਿਸਾਨੀ ਤੇ ਡਾਕਾ ਪੈਰੇ ਪਾਣੀ ਕਿਹਦੇ ਲਈ ਵਰਤਿਆ ਜਾਂਦਾ ਉਦੋਂ ਤਾਂ ਆਗੇ ਨਹੀਂ ਖੜੇ ਇੱਥੇ ਆਗੇ ਖੜ ਜਾਂਦੇ ਨੇ ਇਹ ਕੋਈ ਸਰਕਾਰ ਨਾਲ ਦਬਦੀਆਂ ਨਾ ਸਰਕਾਰ ਕਿਸੇ ਗੱਲ ਤੋਂ ਝੁਕਦੀ ਹੈ ਪੰਜਾਬ ਸਰਕਾਰ ਲੋਕਾਂ ਦੇ ਹਿੱਤਾਂ ਦੇ ਲਈ ਖੜੀ ਹੈ ਖੜੀ ਰਹੂਗੀ ਇੱਕ ਆਪਣੇ ਲਾਡ ਮਜਾਰਾ ਬ੍ਰਾਂਚ ਜਿਹੜੀ ਘੱਟੋ ਘੱਟ ਹਾਲੇ ਵੀ ਕੀ ਨਾਮ ਹੈ ਉਹ ਮੇਰਾ ਨਾਮ ਜੀ ਲਖਵਿੰਦਰ ਸਿੰਘ ਰੂੜੀਆਂ ਮੈਂ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦਾ ਬਲਾਕਾ ਗੁਆ ਲਖਮਿੰਦਰ ਜੀ ਅੱਜ ਗ੍ਰਿਫਤਾਰ ਕੀਤਾ ਗਿਆ ਸੀ ਲੰਤਰੀ ਗੋਇਨ ਸਵਾਲ ਜਵਾਬ ਕਰਨ ਗਏ ਸੀ ਕਿ ਮਾਮਲਾ ਵਾਪਸ ਮਾਮਲਾ ਐ ਸੀ ਜੀ ਪਿੰਡਾਂ ਦੇ ਵਿੱਚ ਜਿਵੇਂ ਆਰਿਆ ਉਦਘਾਟਨ ਕਰਨਾ ਅਸੀਂ ਇਹਨਾਂ ਨੂੰ ਆਪਣੇ ਸਵਾਲ ਸੀ ਜਿਹੜੇ ਸਾਡੇ ਜਥੇਬੰਦੀਆਂ ਵੱਲੋਂ ਦੋਨੇ ਫੋਰਮਾਂ ਦੇ ਸ਼ੰਭੂ ਤੇ ਖਨੋਰੀ ਬਾਰਡਰ ਤੇ ਜਿਹੜਾ ਮੋਰਚਾ ਬਹੁਤ ਵੱਡੇ ਜ਼ੁਲਮ ਦੇ ਨਾਲ ਗਦਾਰੀ ਦੇ ਨਾਲ ਚੁਕਾਇਆ ਗਿਆ ਉਹਦਾ ਅਸੀਂ ਸਵਾਲ ਪੁੱਛ ਰਹੇ ਸੀ ਤੇ ਪਹਿਲਾਂ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਜਦੋਂ ਪ੍ਰੋਗਰਾਮ ਕਰਨ ਤੋਂ ਬਾਅਦ ਤੁਹਾਨੂੰ ਮਲਾਵਾਂਗੇ ਪਰ ਪ੍ਰਸ਼ਾਸਨ ਵੱਲੋਂ ਜਦੋਂ ਪ੍ਰੋਗਰਾਮ ਕਰਕੇ ਉਹ ਜਾਣ ਲੱਗੇ ਉਹਨਾਂ ਨੇ ਸਾਨੂੰ ਨਾ ਮਲਾਇਆ ਤਾਂ ਅਸੀਂ ਜਿਹੜਾ ਨਾਰੇਬੰਦੀ ਨਾਰੇਬੰਦੀ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪ ਵੀ ਸਾਨੂੰ ਮਿਲਣ ਦੀ ਬਜਾਏ ਤੇ ਉਹ ਆਪ ਨਾਰੇ ਲਾਂਦੇ ਹੋਏ ਉਥੋਂ ਬੜੇ ਹੰਕਾਰ ਦੇ ਵਿੱਚ ਸਲੇਮਗੜ ਪਿੰਡ ਤੋਂ ਚੱਲੇ ਪਰ ਸਲੇਮਗੜ ਤੋਂ ਜਦੋਂ ਚੱਲੇ ਪਿੰਡ ਡੂੜੀਆਂ ਉਹਨਾਂ ਨੇ ਜਾਣਾ ਸੀ ਅਸੀਂ ਉਹਨਾਂ ਦੇ ਨਾਲ ਡੂੜੀਆਂ ਗਏ ਪ੍ਰਸ਼ਾਸਨ ਨੇ ਸਾਨੂੰ ਪੂਰੇ ਜਿਹੜੇ ਪਿੰਡ ਡੂਡੀਆਂ ਨੂੰ ਸ਼ੌਣੀ ਦੇ ਰੂਪ ਦੇ ਵਿੱਚ ਬਦਲ ਕੇ ਸਾਨੂੰ ਰਸਤੇ ਦੇ ਵਿੱਚ ਘੇਰਿਆ ਗਿਆ ਪਰ ਘੇਰ ਤੋਂ ਬਾਅਦ ਸਾਨੂੰ ਜਿਹੜਾ ਉਹਨਾਂ ਨੇ ਅਸੀਂ ਜਾਣ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਅਰੈਸਟ ਕੀਤਾ ਗਿਆ ਬੱਸਾਂ ਦੇ ਵਿੱਚ ਭਰ ਕੇ ਇੱਥੇ ਮੂਨ ਪਿਠਾਣੇ ਦੇ ਵਿੱਚ ਲਿਆਂਦਾ ਗਿਆ ਬੜਾ ਪਰੇਸ਼ਾਨ ਕੀਤਾ ਤੇ ਹੁਣ ਤਕਰੀਬਨ ਸ਼ਾਮ ਦੇ 7 ਵਜੇ 8 ਵਜੇ ਚੁੱਕੇ ਨੇ ਹੁਣ ਸਾਨੂੰ ਇਹਨਾਂ ਨੇ ਇੱਥੋਂ ਰਿਹਾ ਕੀਤਾ ਹੈ ਅੱਜ ਇਹ ਸਰਕਾਰ ਨੂੰ ਬੜਾ ਦੁੱਖ ਲੱਗ ਰਿਹਾ ਜਿਹੜੇ ਲੋਕ ਹੱਕ ਮੰਗਦੇ ਨੇ ਪਰ ਇਹ ਸਰਕਾਰ ਹੈ ਜਿਹੜੀ ਆਪ ਕਹਿੰਦੀ ਹੁੰਦੀ ਸੀ ਧਰਨਿਆਂ ਦੇ ਵਿੱਚ ਬਹਿ ਕੇ ਸਾਡੇ ਜਿਹੜੀ ਆਮ ਆਦਮੀ ਪਾਰਟੀ ਹੈ ਧਰਨਿਆਂ ਤੋਂ ਪੈਦਾ ਹੋਈ ਹੈ ਤੇ ਸਾਡੇ ਜਿਹੜੇ ਐਮਐਲਏ ਬਰਿੰਦਰ ਗੋਇਲ ਜੀ ਨੇ ਇਹ ਆਪ ਲਹਿਰੇ ਦੇ ਵਿੱਚ ਨਹਿਰ ਦੇ ਪੁਲ ਦੇ ਉੱਪਰ ਧਰਨੇ ਲਾਉਂਦੇ ਰਹੇ ਨੇ ਪਰ ਅੱਜ ਇਹਨਾਂ ਨੂੰ ਉਹ ਧਰਨੇ ਜਿਹੜੇ ਲੋਕ ਹੱਕ ਮੰਗਦੇ ਨੇ ਉਹ ਬਹੁਤ ਬੁਰੇ ਲੱਗਦੇ ਨੇ ਕੋਈ ਗੱਲ ਨਹੀਂ ਇਹਨਾਂ ਦਾ ਜਿਹੜਾ ਅੱਜ ਤਕਰੀਬਨ 3.5 ਸਾਲ ਨੇ ਸਰਕਾਰ ਨੂੰ ਹੋ ਚੁੱਕੇ ਨੇ ਲੋਕ ਧਰਨੇ ਮਜਾਰੇ ਲਾਉਣਗੇ ਆਪਣੇ ਹੱਕ ਮੰਗਣਗੇ ਇਹਨਾਂ ਨੇ ਜਿਹੜੇ ਲਾਰੇ ਲਾਏ ਸੀ ਉਹ ਧੂਰੇ ਨੇ ਪਰ ਅੱਜ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਨਹੀਂ ਤਾਂ ਤਕਰੀਬਨ 2027 ਦੇ ਵਿੱਚ ਇਹਨਾਂ ਨੂੰ ਆਪਣੇ ਆਪ ਪਤਾ ਲੱਗ ਜਾਣਾ ਹੈ ਵੀ ਅਸੀਂ ਧਰਨੇ ਵਾਲੇ ਲੋਕਾਂ ਨਾਲ ਕੀ ਕੀਤਾ ਤੇ ਉਹ ਸਾਡੇ ਨਾਲ ਹੁਣ ਕੀ ਕਰਨਗੇ ਹਾਂਜੀ ਕੀ ਨਾਮ ਹੈ ਜੀ ਮੈਂ ਬਲਾਕ ਪ੍ਰਧਾਨ ਮੱਖਣ ਸਿੰਘ ਪਾਪੜਾ ਪਾਰ ਤੇ ਕਿਸਾਨ ਯੂਨੀਅਨ ਇਕਤਾ ਆਜ਼ਾਦ ਬਲਾਕ ਲਹਿਰਾ ਜੀ ਮੱਖਣ ਜੀ ਗ੍ਰਿਫਤਾਰ ਕੀਤਾ ਗਿਆ ਸੀਗਾ ਮੰਤਰੀ ਨੇ ਸਵਾਲ ਜਵਾਬ ਕਰਨ ਗਏ ਸੀ ਮਾਮਲਾ ਕੀ ਹੈ ਮਾਮਲਾ ਸਾਡਾ ਉਹੀ ਮਾਮਲਾ ਹੈ ਜਿੱਦੇ ਜਿੱਮੇ ਸਾਡਾ ਉੱਥੇ ਦੋਵੇਂ ਬਾਡਰਾਂ ਦੇ ਉੱਤੋਂ ਇਹਨਾਂ ਨੇ ਕਰੋੜਾਂ ਦਾ ਸਮਾਨ ਉੱਥੋਂ ਖੁਰਦ-ਬੁਰਦ ਕਰਿਆ ਸਰਕਾਰ ਨੇ ਨਾਲ ਰਾਲ ਕੇ ਪ੍ਰਸ਼ਾਸਨ ਨੇ ਨਾਲ ਰਾਲ ਕੇ ਸਾਡੀਆਂ 40 ਤੱਕ ਟਰਾਲੀਆਂ ਨੇ ਜਿਹੜੀਆਂ ਅਜੇ ਤੱਕ ਨਹੀਂ ਲੱਭੀਆਂ ਹੈਗੀਆਂ ਸਾਡਾ ਕਰੋੜਾਂ ਦਾ ਸਮਾਨ ਹੈ ਜਿਹੜਾ ਉਹਦੇ ਬਾਰੇ ਪੁੱਛਦੇ ਸੀ ਵੀ ਸਰਕਾਰ ਨੂੰ ਉਹਦੇ ਬਾਰੇ ਕੀ ਕੀਤਾ ਜੀ ਸਾਡੇ ਜਿੱਮੇ ਉੱਥੇ ਸੂਬੇ ਦੇ ਆਗੂ ਨੇ ਉਹਨਾਂ ਨੂੰ ਉਹਨਾਂ ਨੂੰ ਕੁੱਟਿਆ ਗਿਆ ਉੱਥੇ ਸ਼ੰਭੂ ਬਾਰਡਰ ਦੇ ਉੱਪਰ ਸ਼ੰਭੂ ਥਾਣੇ ਦੇ ਇੰਚਾਰਜ ਹਰਪ੍ਰੀਤ ਸਿੰਘ ਨੇ ਉਹ ਉਹਨੂੰ ਪੁੱਛਿਆ ਸੀ ਵੀ ਉਹ ਬੇਗਨਾ ਬੰਦੇ ਨੂੰ ਕੁੱਟਿਆ ਗਿਆ ਉੱਥੇ ਕੀ ਕਾਰਵਾਈ ਕਰੀ ਹੈ ਤੇ ਜਿਹੜੀਆਂ ਟਰਾਲੀ ਚੋਰ ਐਮਐਲਏ ਇਹਨਾਂ ਦਾ ਉਹਦਾ ਨਾਂ ਹੈ ਉੱਥੇ ਦੇ ਐਮਐਲਏ ਦਾ ਉਹਦੇ ਉੱਤੇ ਸਰਕਾਰ ਨੇ ਕੀ ਕਾਰਵਾਈ ਕਰੀ ਹੈ ਇਹ ਗੱਲਾਂ ਦੇ ਅਸੀਂ ਜਵਾਬ ਮੰਗਦੇ ਸੀ ਇਹਨਾਂ ਕੋਲੋਂ ਪਰ ਇਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਅਸੀਂ ਚੂਲੜ ਤੋਂ ਸ਼ੁਰੂ ਕੀਤਾ ਸੀ ਧਰਨਾ ਚੂਲੜ ਦੇ ਵਿੱਚ ਪੁੱਛਗਿੱਛ ਕੀਤੀ ਉੱਥੇ ਕੋਈ ਜਵਾਬ ਨਹੀਂ ਦਿੱਤਾ ਉਲਟਾ ਮੰਤਰੀ ਜੀ ਹੱਥ ਮਾਰ ਕੇ ਸਾਨੂੰ ਮਜ਼ਾਕ ਕਰਕੇ ਉੱਥੋਂ ਲੰਗੇ ਨੇ ਫਿਰ ਅਸੀਂ ਇੱਥੇ ਆਏ ਆ ਸਲੇਮਗੜ੍ਹ ਇੱਥੇ ਸਾਡੀ ਪ੍ਰਾਤਰੀ ਜਥੇਬੰਦੀ ਨਾਲ ਰਲ ਕੇ ਅਸੀਂ ਇਹੀ ਗੱਲਾਂ ਇੱਥੇ ਪੁੱਛੀਆਂ ਸੀ ਵੀ ਸਾਡਾ ਦੱਸੋ ਜੀ ਜਿਹੜੇ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ ਨੇ ਟਰੈਕਟਰ ਚੋਰੀ ਕੀਤੇ ਨੇ ਅਜੇ ਤੱਕ ਜਿਹੜੀਆਂ ਬੱਲੇਰਾਂ ਦੀ ਟੈਂਕੀ ਹੈ ਕੋਈ ਨਹੀਂ ਥਿਆਰੀ ਹੈਗੀ ਇਹ ਚੀਜ਼ਾਂ ਬਾਰੇ ਗੱਲਾਂ ਬਾਤਾਂ ਅਸੀਂ ਪੁੱਛੇ ਸੀ ਪਰ ਉੱਥੇ ਵੀ ਮੰਤਰੀ ਜੀ ਨੇ ਗੱਲਾਂ ਦਾ ਜਵਾਬ ਦੇਣ ਦੀ ਬਜਾਏ ਉਲਟਾ ਨਾਰੇ ਮਾਰਨ ਲੱਗ ਗਏ ਸਾਡੇ ਖਿਲਾਫ ਤੇ ਉਹ ਉੱਥੇ ਇਹ ਨਾਰੇ ਮਾਰਨ ਲੱਗ ਗਏ ਉਹ ਤੋਂ ਬਾਅਦ ਇਹ ਅਗਲੇ ਪਿੰਡ ਡੂੜੀਏ ਗਏ ਅਸੀਂ ਫਿਰ ਇਹਨਾਂ ਦੇ ਪਿੱਛੇ ਅਗਲੇ ਪਿੰਡ ਡੂੜੀਆਂ ਗਏ ਡੂੜੀਆਂ ਜਾ ਕੇ ਇਹਨਾਂ ਨੇ ਵੱਧ ਫੋਰਸ ਲਾ ਕੇ ਸਾਡਾ ਪਹਿਲਾਂ ਛੜਕ ਰੋਕ ਕੇ ਜਦੋਂ ਅਸੀਂ ਸਾਈਡ ਵਿੱਚ ਦੀ ਹੋ ਕੇ ਸਕੂਲ ਤੱਕ ਜਾਣਾ ਚਾਹਿਆ ਕਬੱਡੀ ਪੋਰਸ ਲਾ ਕੇ ਇਹਨਾਂ ਨੇ ਸਾਡਾ ਜਿਹੜਾ ਅਰੈਸਟ ਕਰ ਲਿਆ ਅਰੈਸਟ ਕਰਕੇ ਸਾਨੂੰ ਇਹ ਮੂਨ ਕਟਾਣੇ ਲੈ ਕੇ ਆਏ ਨੇ ਤੇ ਹੁਣ ਸ਼ਾਮ ਨੂੰ ਸਾਡਾ ਹੁਣ ਇਹਨਾਂ ਨੇ ਸਾਨੂੰ ਰਿਲੀਜ਼ ਕੀਤਾ ਹੈ ਪ੍ਰੋਗਰਾਮ ਅੱਗੇ ਵੀ ਜਾਰੀ ਰਹੇ ਅੱਗੇ ਪ੍ਰੋਗਰਾਮ ਵੀ ਜਾਰੀ ਰਹਿਣਗੇ ਜੀ ਜਿੰਨਾ ਚਿਰ ਸਕਦੀਆਂ ਜਿਹੜੀਆਂ ਗੱਲਾਂ ਦੇ ਸਵਾਲਾਂ ਦੇ ਜਵਾਬ ਨੇ ਉਹ ਇਹ ਨਹੀਂ ਦਿੰਦੇ ਹੈਗੇ ਖੜ ਕੇ ਸਾਡੀ ਗੱਲ ਨਹੀਂ ਸੁਣਦੇ ਇਹਨਾਂ ਦਾ ਇਸ ਤਰ੍ਹਾਂ ਵਿਰੋਧ ਜਾਰੀ ਰਹੂਗਾ ਜੇ ਫਿਰ ਵੀ ਇਹ ਸਾਡੇ ਨਾਲ ਇਸ ਤਰ੍ਹਾਂ ਗ੍ਰਿਫਤਾਰੀਆਂ ਕਰਦੇ ਨੇ ਧੱਕੇ ਕਰਦੇ ਨੇ ਤਾਂ ਆਉਣ ਵਾਲੇ 2027 ਦੇ ਵਿੱਚ ਐਦੋਂ ਵੀ ਚੌਗਣਾ ਵਿਰੋਧ ਇਹਨਾਂ ਦਾ ਅਸੀਂ ਪਿੰਡਾਂ 'ਚ ਕਰਾਂਗੇ